ਪੁਲਿਸ ਜਿਹੜੀ ਹੈਗੀ ਹੈ ਉਹਨੇ ਤਿੰਨ ਆਰੋਪੀਆਂ ਨੂੰ ਜਿਹੜਾ ਪਕੜਿਆ ਹੋਇਆ। ਉਹਨਾਂ ਦੀ ਇੰਟਰੋਗੇਸ਼ਨ 'ਚ ਪਤਾ ਲੱਗਿਆ ਹੈ ਕਿ ਉਹਨਾਂ ਨੇ ਉਹਦੀ ਲਾਸ਼ ਜਿਹੜੀ ਹੈਗੀ ਹੈ, ਇਹ ਜਿਹੜੀ B M W ਖੜੀ ਹੈ ਤੁਸੀਂ ਦੇਖ ਰਹੇ ਹੋ, ਇਹਦੇ 'ਚ ਪਾ ਕੇ ਲਿਆਂਦੀ ਗਈ ਸੀ ਤੇ ਉਸ ਤੋਂ ਬਾਅਦ ਲਾਸ਼ ਨੂੰ ਖੁਰਦ-ਬੁਰਦ ਕੀਤਾ ਗਿਆ ਸੀ। ਇੰਟਰੋਗੇਸ਼ਨ ਦੇ ਵਿੱਚ ਪਤਾ ਲੱਗਿਆ ਕਿ ਉਹਨਾਂ ਨੇ ਇਹ ਜਿਹੜੀ ਗੱਡੀ ਹੈਗੀ ਹੈ ਪਟਿਆਲੇ ਬੱਸ ਸਟੈਂਡ ਤੇ ਖੜੀ ਕੀਤੀ ਹੋਈ ਹੈ। ਤੇ ਸਾਡੇ ਨਾਲ ਮੌਜੂਦ ਨੇ ਕ੍ਰਾਈਮ ਬ੍ਰਾਂਚ ਤੋਂ ਕਰਨ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕਿ ਕੀ ਮਾਮਲਾ ਹੈ। ਕਰਨ ਸਿੰਘ ਜੀ, Punjab Tak में
ये कल हमारे गुड़गांव में दो तारीख को मर्डर हुआ रात को, और वो मर्डर करके ना इसके अंदर गाड़ी में डाल के इस लड़की की लाश को और वो लेके आ गए। तो हमें पता चला कि ये Patiala की तरफ चली गई। हम Patiala कल से आए हुए थे, यहाँ गाड़ी और लाश को ढूंढने के लिए लगे हुए थे। गाड़ी पता चले तभी पता चलेगा कि लाश कहाँ गिराया दिया या इसके अंदर है। अभी आज सुबह हमारे को पता चल गया कि यह गाड़ी यहाँ पार्किंग में खड़ी है।
तो आप जब से आपको पता लगा तब से आप लोग यहीं पर हैं?
जी।
अभी कब तक खोलेंगे इस गाड़ी को?
इस गाड़ी को अभी हमारे इंस्पेक्टर साहब गए हुए हैं यहाँ के अधिकारियों से मिल करके और बात करके और इसको गाड़ी को खोलेंगे, इसमें पता चलेगा कि लाश इसके अंदर है या रफा दफा कर दिया उन्होंने।
ਕੀ ਲੱਗਦਾ ਹੈ ਤੁਹਾਨੂੰ ਲਾ- ਇਹਦੇ 'ਚ ਲਾਸ਼ ਹੋ ਸਕਦੀ ਹੈ?
ये तो खोलने से पता चलेगा जी गाड़ी को।
आपके साथ इंस्पेक्टर कौन आए हुए हैं?
अनिल कुमार जी हैं, सेक्टर सत्रह सी आई ए इंचार्ज साहब। उनके साथ हमारी टीम उनके साथ हमारी पूरी टीम आई हुई है।
तो जो तीन आरोपी पकड़े हुए हैं उन्होंने इंटेरोगेशन में बता दिया?
वो नहीं, वो उन्होंने गुड़गांव में पकड़ रखी, वो अलग पूछताछ चल रही है उनसे। हमें पता नहीं कि वो ए, गाड़ी का कुछ पता चला कि नहीं चला उनको।
उनको नहीं पता।
जी।
ਤੁਸੀਂ ਦੇਖ ਰਹੇ ਹੋ ਕਿ ਜਿਹੜੇ ਕ੍ਰਾਈਮ ਬ੍ਰਾਂਚ ਤੋਂ ਅਧਿਕਾਰੀ ਆਏ ਹੋਏ ਆ, ਉਹਨਾਂ ਦਾ ਕਹਿਣਾ ਹੈ ਕਿ ਇਹ ਉਹੀ ਗੱਡੀ ਹੈਗੀ ਹੈ ਜਿਹਦੇ ਵਿੱਚ ਲਾਸ਼ ਨੂੰ ਖੁਰਦ-ਬੁਰਦ ਕਰਨ ਵਾਸਤੇ ਵਰਤਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਇਹ ਗੱਡੀ ਜਿਹੜੀ ਹੈਗੀ ਪਟਿਆਲੇ ਪਾਰਕ ਕਰਕੇ ਬੱਸ ਸਟੈਂਡ ਦੇ ਵਿੱਚ ਉਹ ਇੱਥੋਂ ਆਰੋਪੀ ਭੱਜ ਗਏ ਸੀ ਤੇ ਜਿਹੜੇ ਕਿ ਹੁਣ ਗੁੜਗਾਵਾਂ ਪੁਲਿਸ ਦੀ ਕਸਟਡੀ ਦੇ ਵਿੱਚ ਹੈ, ਜਿਨ੍ਹਾਂ ਦੀ ਇੰਟਰੋਗੇਸ਼ਨ ਉੱਥੇ ਸੀਆਈਏ ਸਟਾਫ ਦੇ ਵਿੱਚ ਚੱਲ ਰਹੀ ਹੈ। ਤੇ ਹੁਣ ਤੁਸੀਂ ਦੇਖ ਸਕਦੇ ਹੋ ਮੌਕੇ ਦੇ ਉੱਤੇ Patiala ਪੁਲਿਸ ਦੇ ਆਲਾ ਅਧਿਕਾਰੀ ਵੀ ਪਹੁੰਚੇ ਹੋਏ ਨੇ ਤੇ ਗੁੜਗਾਵਾਂ ਦੇ ਜਿਹੜੇ ਸੀਆਈਏ ਤੇ ਕ੍ਰਾਈਮ ਬ੍ਰਾਂਚ ਦੇ ਅਧਿਕਾਰੀ ਆ ਉਹ ਵੀ ਪਹੁੰਚੇ ਹੋਏ ਨੇ। ਕੁਛ ਹੀ ਦੇਰ 'ਚ ਹੁਣ ਇਹ ਗੱਡੀ ਨੂੰ ਜਿਹੜਾ ਹੈਗਾ ਖੋਲ੍ਹਿਆ ਜਾਏਗਾ, ਕਿਉਂਕਿ ਇਹ ਆਟੋਮੈਟਿਕ ਗੱਡੀ ਹੈ, ਇਹਦੀ ਚਾਬੀ ਜਿਹੜੀ ਹੈਗੀ ਹੈ ਉਹ ਆਮ ਸਧਾਰਨ ਚਾਬੀ ਨਹੀਂ ਹੈ ਜਿਹਦੇ ਨਾਲ ਇਹ ਗੱਡੀ ਨੂੰ ਖੋਲ੍ਹਿਆ ਜਾ ਸਕੇ। ਤੇ ਜਿਹੜੇ ਕ੍ਰਾਈਮ ਬ੍ਰਾਂਚ ਦੇ ਇੰਸਪੈਕਟਰ ਨੇ ਅਨਿਲ ਕੁਮਾਰ, ਉਹ ਪਟਿਆਲੇ ਆਲਾ ਅਧਿਕਾਰੀਆਂ ਨੂੰ ਮਿਲਣ ਗਏ ਹੋਏ ਨੇ ਤੇ ਆਉਣ ਤੋਂ ਬਾਅਦ ਜਦੋਂ ਇਹ ਗੱਡੀ ਪੁਲਿਸ ਪ੍ਰਸ਼ਾਸਨ ਦੀ ਮੌਜੂਦਗੀ 'ਚ ਖੋਲ੍ਹੀ ਜਾਏਗੀ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਹਦੇ ਵਿੱਚ ਲਾਸ਼ ਹੈ ਜਾਂ ਕੀ ਮਾਮਲਾ ਨਿਕਲ ਕੇ ਆਉਂਦਾ ਹੈ। Punjab Tak ਦੇ ਲਈ Patiala ਤੋਂ ਮੁਨੀਸ਼ ਕੌਸ਼ਲ।